ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਮਸ਼ੇਰ ਸਿੰਘ ਪਿੰਡ ਕਹਾਲੇ ਤੋਂ ਰਹਿਣ ਵਾਲਾ ਹਾਂ, ਜੋ ਕਿ ਸਾਡੇ ਆਪਣੇ ਹੀ ਸ਼ਰੀਕੇ ਦੇ ਵਿੱਚੋਂ ਸਾਡੇ ਤਾਇਆ ਜੀ ਦੇ ਲੜਕੇ, ਜੋ ਕਿ ਈਸਾਈ ਭਾਈਚਾਰੇ ਨਾਲ ਸਾਂਝ ਰੱਖਦੇ ਹਨ, ਉਹਨਾਂ ਦਾ ਮੈਂ ਕੁਝ ਘਰ ਦੇ ਵਿੱਚ ਕੰਮ ਕੀਤਾ ਸੀ, ਜੋ ਕਿ ਉਹਨਾਂ ਦਾ ਥੋੜ੍ਹਾ ਬਹੁਤਾ ਕੰਮ ਰਹਿੰਦਾ ਸੀ ਤੇ ਉਹਨਾਂ ਨੂੰ ਮੈਂ ਆਖਿਆ ਸੀ ਵੀ ਵੀਰ ਜੀ, ਮੈਂ ਕੰਮ ਕਰ ਦਿੰਦਾ ਹੈ। ਉਹ ਆਣ ਕੇ ਇੱਕ ਬੇਟਾ ਤੇ ਉਸ ਦੀ ਘਰ ਦੀ ਤੇ ਵੀਰ ਜੀ ਹੁਣੀ ਆਪ ਮੇਰੇ ਘਰੇ ਆਣ ਕੇ ਗਲੇ ਪਏ, ਮੇਰੀ ਦਸਤਾਰ ਲਾਹੀ। ਬਾਬਾ ਮੇਜਰ ਸਿੰਘ ਜੀ ਨੂੰ ਫੋਨ ਕੀਤਾ ਸੀ ਤੇ ਬਾਬਾ ਜੀ ਰਣਜੀਤ ਸਿੰਘ ਜੋ ਕਿ ਉਹਨਾਂ ਦੇ ਭਰਾ, ਉਹਨਾਂ ਫੋਨ ਚੁੱਕਿਆ ਸੀ।
ਗੱਲ ਆਪਣੀ ਬਹੁਤ
ਨਾ ਉਹ ਹੱਥੋਂ ਪਾਈ ਹੋਏ ਜੀ, ਮੇਰੇ ਲੀੜੇ ਪਾੜੇ ਗਏ। ਹਾਂਜੀ, ਦਸਤਾਰ ਵੀ ਲਾਹੀ ਗਈ, ਇਸ ਤਰ੍ਹਾਂ ਪਰਨਾ ਬੱਧਾ ਸੀ ਬਾਬਾ ਜੀ, ਉਹਨਾਂ ਲਾਹ ਤਾ। ਹਾਂਜੀ, ਕੰਪਲੇਂਟ ਕਰਤੀ ਜੀ। ਅਸੀਂ ਮੰਗ ਕਰਦੇ ਹਾਂ ਜੀ ਜੋ ਸਾਨੂੰ ਇਨਸਾਫ ਮਿਲ ਸਕੇ। ਜੇ ਅਸੀਂ ਇਸੇ ਤਰ੍ਹਾਂ ਸਿੱਖ ਆਪਣੀਆਂ ਪੱਗਾਂ ਲੁਹਾਉਂਦੇ ਰਹੇ ਤੇ ਅਸੀਂ ਆਪਣਾ ਇਨਸਾਫ ਕਿਸ ਤਰ੍ਹਾਂ ਲੈ ਸਕਾਂਗੇ?
ਸੌ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੋ ਕਿ ਬਹੁਤ ਹੀ ਜਿਹੜੀ ਮੰਦਭਾਗੀ ਘਟਨਾ ਜੋ ਸਾਡਾ ਵੀਰ ਸ਼ਮਸ਼ੇਰ ਸਿੰਘ ਪਿੰਡ ਖਵਾਲੇ ਤੋਂ, ਜੋ ਇਹਨਾਂ ਨੇ ਬਹੁਤ ਹੀ ਜਿਹੜੀ ਸਾਡੇ ਜਥੇਦਾਰ ਦੇ ਨਾਲ ਜਿਹੜੀ ਮਾੜੀ ਗੱਲ ਕੀਤੀ ਆ, ਜੋ ਇਹਨਾਂ ਦੇ ਕੱਪੜੇ ਪਾੜੇ ਤੇ ਇਹਨਾਂ ਦੀ ਜਿਹੜੀ ਦਸਤਾਰ ਲਾਹੀ ਔਰ ਸਾਡੇ ਜੋ ਜਰਨੈਲ ਬਾਬਾ ਮੇਜਰ ਸਿੰਘ ਸੋਢੀ ਜੀ ਔਰ ਸਾਡੇ ਬਾਬਾ ਜੀ ਹੀਰਾ ਜੀ ਜੋ ਭੁੱਲਰਾਂ ਤੋਂ ਆਏ ਨੇ, ਹੋਰ ਜਥੇਦਾਰ ਨਿਰਵੈਰ ਸਿੰਘ ਜੀ ਔਰ ਮੇਰੇ ਭਰਾ ਜਿਹੜੇ ਵੱਖ-ਵੱਖ ਜਥੇਬੰਦੀਆਂ ਤੋਂ, ਭਗਵਾਨ ਵਾਲਮੀਕ ਸਮਾਜ ਸੇਵਾ ਸੁਸਾਇਟੀ, ਜੋ ਸਾਰੇ ਭਾਈਚਾਰਾ ਇੱਥੇ ਇਕੱਠਾ ਹੋ ਕੇ ਅਸੀਂ ਇਸ ਵੀਰ ਦਾ ਜਿਹੜਾ ਐਸਐਸਪੀ ਕੋਲ, ਦਿਹਾਤੀ ਕੋਲੋਂ ਜਿਹੜਾ ਨਿਆਂ ਲਵਾਂਗੇ ਤੇ ਜੇ ਅਗਰ ਇਸ ਵੀਰ ਨੂੰ ਨਿਆਂ ਨਹੀਂ ਮਿਲਿਆ ਤੇ ਉੱਚੇ ਪੱਧਰ ਤੇ ਜਿਹੜਾ ਸੰਘਰਸ਼ ਕਰਕੇ ਅਸੀਂ ਵਿਚਾਰੇ ਕੋਲੋਂ ਇਨਸਾਫ ਲਵਾਂਗੇ। ਇਸ ਕਰਕੇ ਜਿਹੜਾ ਇਸ ਵੀਰ ਦੀ ਦਸਤਾਰ ਲਾਹੀ ਗਈ ਤੇ ਜਿਹੜੇ ਇਹਦੇ ਕੱਪੜੇ ਪਾੜੇ ਗਏ। ਇਹਨਾਂ ਦਾ ਕੋਈ ਨਾਰਮਲ ਝਗੜਾ ਜਿਹੜਾ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਘਰੇਲੂ ਝਗੜਾ ਜਿਹੜਾ ਹੁੰਦਾ ਹੈ, ਤੇ ਉਹਨਾਂ ਨੇ ਇਹਦਾ ਸਿੱਧੀ ਦਸਤਾਰ ਨੂੰ ਹੱਥ ਪਾਇਆ ਤੇ ਆਹ ਵੇਖੋ ਇਹਨਾਂ ਦੇ ਕੱਪੜਿਆਂ ਨੂੰ ਹੱਥ ਪਾ ਕੇ ਇਹਨਾਂ ਦੀ ਜਿਹੜੀ ਉੱਤੇ ਪੱਗ ਉਤਾਰੀ ਗਈ ਹੈ। ਹਾਂਜੀ, ਲੋਪੋਕੇ ਥਾਣੇ ਕੰਪਲੇਂਟ ਵੀ ਕੀਤੀ ਹੋਈ ਆ ਤੇ ਅਸੀਂ ਐਸਐਚਓ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਹਨਾਂ ਦੀ ਜਿਹੜੀ ਸੁਣਵਾਈ ਆ ਜਲਦੀ ਤੋਂ ਜਲਦੀ ਕੀਤੀ ਜਾਵੇ ਤੇ ਨਹੀਂ ਤੇ ਉੱਚੇ ਪੱਧਰ ਤੇ ਜਿਹੜਾ ਸੰਘਰਸ਼ ਕਰਕੇ ਅਸੀਂ ਸੰਘਰਸ਼ ਲੜਾਂਗੇ।
ਸਾਰਿਆਂ ਨੂੰ ਪਹਿਲੇ ਪਿਆਰ ਭਰੀ ਜੈ ਵਾਲਮੀਕੀ ਜੀ। ਆੜੀ ਬੜੀ ਨਿੰਦਨਯੋਗ ਗੱਲ ਹੈ ਕਿ ਪਿੰਡ ਖਵਾਲੇ ਦੇ ਵਿੱਚ ਸਾਡੇ ਬੋਰ ਵਿਚਾਰੇ ਪਰਿਵਾਰ, ਜਿਹੜੇ ਗਰੀਬ ਪਰਿਵਾਰ ਨੇ, ਦੇਖੋ, ਇੱਕ ਦਸਤਾਰ ਲਾਹੁਣੀ ਤੇ ਪ੍ਰਮਾਤਮਾ ਨੂੰ ਲਲਕਾਰਨਾ ਆ, ਤੇ ਇਸ ਲਲਕਾਰ ਜਿਹੜੀ ਆ ਉਹ ਵਾਹਿਗੁਰੂ ਦੇ ਚਰਨਾਂ 'ਚ ਜਿਹੜੀ ਆ ਨਾ ਇਹ ਕੂਕ ਜਾਂਦੀ ਆ। ਲੇਕਿਨ ਆਪਾਂ ਨੂੰ ਇਸ ਤਰ੍ਹਾਂ ਕਿਸੇ ਦੀ ਦਸਤਾਰ ਨਹੀਂ ਲਾਹੁਣੀ ਚਾਹੀਦੀ।
ਤੇ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਇਸ ਤੋਂ ਵੱਧ ਤੋਂ ਵੱਧ ਜਿਹੜੀ ਆ, ਜਿਹੜੀ ਵੱਧ ਤੋਂ ਵੱਧ ਹੈ, ਇਸ ਵੀਰ ਦੀ ਸਪੋਰਟ ਕਰਨੀ ਚਾਹੀਦੀ ਹੈ ਆਪਾਂ ਨੂੰ। ਤੇ ਬਾਬਾ ਜੀ ਦੇ ਚਰਨਾਂ 'ਚ ਆਏ ਨੇ ਤੇ ਬਾਬਾ ਜੀ ਅੱਗੋਂ ਸਾਰੇ ਐਸਐਸਪੀ ਨੂੰ ਜਿਹੜੇ ਦਿਹਾਤੀ ਦੇ ਹੋਣਗੇ, ਉਹ ਜਿੱਦਣ ਵੀ ਟਾਈਮ ਦੇਣਗੇ, ਅਸੀਂ ਇਹਨਾਂ ਦੇ ਸੰਯੋਗ ਦੇ ਨਾਲ ਅਸੀਂ ਇਹਨਾਂ ਦੇ ਨਾਲ ਖੜੇ ਆ ਤੇ ਖੜੇ ਰਵਾਂਗੇ ਜੀ। ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਤੋਂ ਜੀ ਮੈਂ ਪੰਜਾਬ ਪ੍ਰਭਾਰੀ ਵਰਿਆਮ ਸਿੰਘ, ਸਾਰਿਆਂ ਨੂੰ ਜੈ ਵਾਲਮੀਕੀ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਦੇਖੋ ਜੀ, ਇਹਨਾਂ ਦੇ ਨਾਲ ਬਹੁਤ ਬਹੁਤ ਧੱਕਾ ਆ। ਅਸੀਂ ਤੇ ਇਹੀ ਮੰਗ ਰੱਖਦੇ ਹਾਂ ਕਿ ਜੋ ਇਹਨਾਂ ਦਾ ਇਨਸਾਫ ਹੈ ਨਾ, ਇਹਨਾਂ ਨੂੰ ਮਿਲਣਾ ਚਾਹੀਦਾ। ਕਿ ਜੇ ਇਸ ਤਰ੍ਹਾਂ ਹੀ ਸਰਦਾਰਾਂ ਦੀਆਂ ਜੇ ਆਪਾਂ ਆਪਣੇ ਪੱਗਾਂ ਲੁਹਾਉਂਦੇ ਰਹੇ ਤੇ ਸਾਨੂੰ ਇਨਸਾਫ ਸਾਰੀ ਉਮਰ ਫਿਰ ਅਸੀਂ ਥੱਲੇ ਰਵਾਂਗੇ ਨਾ ਇਹਨਾਂ ਦੇ। ਜੇ ਹੁਣ ਇੱਕ ਦੂਸਰੇ ਦੇ ਇਹੀ ਹੱਥੀਂ ਪਵਾਂਗੇ, ਇੱਕ ਦੂਸਰੇ ਦੇ ਇੱਕ ਮਾੜੇ ਬੰਦੇ ਨੂੰ ਨੱਪਾਂਗੇ ਤੇ ਫਿਰ ਇਦਾਂ ਕਿਤਰਾ ਚੱਲੇਗਾ? ਅਸੀਂ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਦੇ ਹਾਂ ਕਿ ਇਹ ਵੀਰ ਨੂੰ ਜੋ ਵੀ ਇਹਨਾਂ ਦਾ ਹੱਕ ਹੈ ਨਾ, ਇਹਨਾਂ ਨੂੰ ਮਿਲਣਾ ਚਾਹੀਦਾ। ਜੋ ਵੀ ਇਹਨਾਂ ਦੀ ਮੰਗ ਇਹਨਾਂ ਦੀ ਪੂਰੀ ਕਰਨੀ ਚਾਹੀਦੀ ਹੈ। ਅਸੀਂ ਜਥੇਬੰਦੀਆਂ ਨੇ ਸਾਰਿਆਂ ਨੂੰ ਇਹੀ ਕਰਦੇ ਹਾਂ, ਜੇ ਅਗਰ ਸਾਡੀ ਮੰਗ ਨਹੀਂ ਪੂਰੀ ਹੋਈ ਤੇ ਅਸੀਂ ਜਥੇਬੰਦੀਆਂ ਫਿਰ ਆਪਣੀ ਆਪਣੀ ਕਰਾਂਗੇ ਜੋ ਵੀ ਸਾਡਾ ਕਰਦੇ ਹਾਂ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਪਿੰਡ ਕੋਹਾਲਾ ਵੀਰ ਸ਼ਮਸ਼ੇਰ ਸਿੰਘ, ਇਹਨਾਂ ਦੀ ਦਸਤਾਰ ਲਾਹੀ ਗਈ ਆ। ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰੀਏ। ਸਾਰੇ ਜਥੇਬੰਦੀਆਂ ਨੂੰ ਅਪੀਲ ਆ ਵੀ ਇਸ ਵੀਰ ਦੇ ਨਾਲ ਖੜੀਏ, ਇਸ ਵੀਰ ਨੂੰ ਇਨਸਾਫ ਦਵਾਈਏ। ਇਸ ਕਰਕੇ ਬਾਬਾ ਲਾਡੀ ਹੁਣਾਂ ਕੋਲ ਆਏ ਅਸੀਂ ਤੇ ਇਹਨਾਂ ਦੇ ਨਾਲ ਖੜੇ ਆ ਵੀਰ ਦੇ, ਤੇ ਸਾਰੇ ਜਥੇਬੰਦੀਆਂ ਨੂੰ ਸਾਡੀ ਇਹੋ ਅਪੀਲ ਆ ਵੀ ਇਹਨਾਂ ਦੀ ਸਪੋਰਟ ਕਰੀਏ ਤੇ ਵੱਧ ਤੋਂ ਵੱਧ ਇਹਨਾਂ ਨੂੰ ਇਨਸਾਫ ਦਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਹਾਂ ਰਜੇਸ਼ ਕੁਮਾਰ ਜੱਸੀ, ਕੌਮੀ ਚੇਅਰਮੈਨ। ਔਰ ਅੱਜ ਸ਼ਮਸ਼ੇਰ ਸਿੰਘ ਦੇ ਹੱਥੀਂ ਧਾਰਾ ਦੇ ਪਏ ਨੇ, ਉਹਨਾਂ ਦੇ ਘਰ ਦੇ ਵਿੱਚ ਥੋੜਾ ਕੰਮ ਕਾਰ ਰਹਿੰਦਾ ਹੀ ਦਾ। ਅੱਜ ਉਹਨਾਂ ਬਹੁਤ ਹੀ ਜ਼ਿਆਦਾ ਮਨ ਤੁਹਾਡੀ ਘਟਨਾ ਵਾ ਤੇ ਜਿਹੜੇ ਸਾਹਿਬ ਨੂੰ ਅਸੀਂ ਦਿਹਾਤੀ ਨੂੰ ਸੋਮਵਾਰ ਨੂੰ ਆਪਾਂ ਪੇਸ਼ ਕਰਾਵਾਂਗੇ ਔਰ ਜੋ ਉਹਨਾਂ ਬਣਦਾ ਇਨਸਾਫ ਦਵਾਵਾਂਗੇ, ਜੋ ਉਹਨਾਂ ਸਜ਼ਾ ਦੇਵਾਂ, ਸਭ ਤੋਂ ਵਧੀਆ, ਸਖਤ ਤੋਂ ਸਖਤ ਸਜ਼ਾ ਦਵਾਵਾਂਗੇ। ਪਰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ।